ਮੁਅੱਤਲ ਡੀਆਈਜੀ ਨੂੰ ਲੈ ਕੇ ਇੱਕ ਤੋਂ ਬਾਅਦ ਇੱਕ ਨਵੇਂ ਖੁਲਾਸੇ ਸਾਹਮਣੇ ਆ ਰਹੇ ਹਨ। ਜੀ ਹਾਂ, ਡੀਆਈਜੀ ਦੇ ਕਾਰਨਾਮੇ ਹੁਣ ਬਹੁਤ ਵੱਡੇ ਪੱਧਰ ਦੇ ਹੋ ਚੁੱਕੇ ਹਨ, ਕਿਉਂਕਿ ਇਹ ਵੀ ਖੁਲਾਸਾ ਕੀਤਾ ਗਿਆ ਹੈ ਕਿ ਡੀਆਈਜੀ ਕੋਲ ਜਿਹੜੀਆਂ ਸਤਾਰਾਂ ਅਫਸਰਾਂ ਦੀਆਂ ਜਾਇਦਾਦਾਂ ਦੇ ਕਾਗਜ਼ ਮਿਲੇ ਹਨ, ਉਹ ਕਾਗਜ਼ ਕਿਉਂ ਮਿਲੇ ਹਨ, ਇਸ ਦੇ ਪਿੱਛੇ ਕੀ ਕਾਰਨ ਹਨ। ਇਸ ਨੂੰ ਲੈ ਕੇ ਜਿਹੜਾ ਹੁਣ ਪੰਜਾਬ ਦੇ ਵਿੱਚ ਇੱਕ ਵੱਖਰੀ ਹੀ ਜਿਹੜੀ ਰਾਜਨੀਤੀ ਅਤੇ ਬਿਊਰੋਕ੍ਰੇਸੀ ਦੇ ਵਿੱਚ ਗੱਲਬਾਤ ਛਿੜ ਚੁੱਕੀ ਹੈ। ਦਰਅਸਲ ਡੀਆਈਜੀ ਕੀ ਬਲੈਕਮੇਲ ਕਰਦਾ ਸੀ? ਜੀ ਹਾਂ, ਇਹ ਸਾਹਮਣੇ ਆ ਰਿਹਾ ਹੈ ਕਿ ਜਿਹੜੇ ਸਤਾਰਾਂ ਜਣਿਆਂ ਅਫਸਰਾਂ ਦੇ ਪ੍ਰਾਪਰਟੀ ਦੇ ਕਾਗਜ਼ ਉਸਦੇ ਘਰ ਤੋਂ ਮਿਲੇ ਹਨ, ਉਹ ਇਸ ਲਈ ਮਿਲੇ ਹਨ ਕਿਉਂਕਿ ਡੀਆਈਜੀ ਹੋ ਸਕਦਾ ਉਹਨਾਂ ਨੂੰ ਬਲੈਕਮੇਲ ਕਰਦੇ ਸਨ ਅਤੇ ਕੋਈ ਨਾ ਕੋਈ ਜਿਹੜੀ ਦੋ ਨੰਬਰ ਦੀ ਪੈਸੇ ਨੂੰ ਲੈ ਕੇ ਲੈਣ ਦੇਣ ਹੁੰਦਾ ਸੀ, ਉਸ ਕਰਕੇ ਉਹਨਾਂ ਅਫਸਰਾਂ ਨੂੰ ਕੜਿੱਕੀ ਦੇ ਵਿੱਚ ਰੱਖਿਆ ਹੋਇਆ ਸੀ ਕਿ ਕੋਈ ਉਸ ਦੇ ਖਿਲਾਫ ਬੋਲ ਨਾ ਸਕੇ। ਪਰ ਇਸ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਦੇ ਵਿੱਚ ਇੱਕ ਵੱਖਰੀ ਜਿਹੜੀ ਚਰਚਾ ਛਿੜ ਚੁੱਕੀ ਹੈ, ਕਿਉਂਕਿ ਕੱਲ੍ਹ ਹੀ ਜਿਹੜਾ ਕ੍ਰਿਸ਼ਨੂ ਦਾ ਨੌਂ ਦਿਨ ਦਾ ਰਿਮਾਂਡ ਮਿਲਿਆ, ਉਸ ਦੇ ਵਿੱਚ ਖੁਲਾਸੇ ਹੋਣਗੇ, ਕਿਉਂਕਿ ਕ੍ਰਿਸ਼ਨੂ ਦੀ ਡਾਇਰੀ ਨੇ ਕਈ ਅਫਸਰਾਂ ਅਤੇ ਸਿਆਸੀ ਜਗਤ ਦੇ ਲੋਕਾਂ ਦੇ ਜਿਹੜੇ ਨਾਂ ਸੀ ਉਹ ਸਾਹਮਣੇ ਰੱਖੇ ਸੀ। ਹਾਲਾਂਕਿ ਸੀਬੀਆਈ ਨੇ ਇਹਨਾਂ ਨਾਮਾਂ ਦੀ ਪੁਸ਼ਟੀ ਨਹੀਂ ਕੀਤੀ, ਪਰ ਜੇ DIG Harcharan Singh Bhullar ਦਾ ਰਿਮਾਂਡ ਮਿਲਦਾ ਹੈ ਤਾਂ ਹੋ ਸਕਦਾ ਹੈ ਕਿ ਵੱਡੇ ਵੱਡੇ ਜਿਹੜੇ ਕਾਰਨਾਮੇ ਨੇ ਡੀਆਈਜੀ ਸਾਹਿਬ ਦੇ, ਮੁਅੱਤਲ ਡੀਆਈਜੀ ਸਾਹਿਬ ਦੇ, ਉਹ ਸਾਹਮਣੇ ਆ ਸਕਦੇ ਹਨ। ਕਿਉਂਕਿ ਜਿਹੜਾ ਹੁਣ ਪੰਜਾਬ ਦੇ ਵਿੱਚ ਰੌਲਾ ਪੈ ਚੁੱਕਿਆ ਹੈ, ਅਚਲ ਤੇ ਚਲ ਜਾਇਦਾਦਾਂ ਦੇ ਕਾਗਜ਼ ਜਿਹੜੇ ਡੀਆਈਜੀ ਕੋਲ ਪਏ ਸਨ ਉਹ ਕਿਉਂ ਪਏ ਸਨ, ਆਖਿਰ ਇਸ ਦੇ ਪਿੱਛੇ ਵਜ੍ਹਾ ਕੀ ਹੈ? ਵਜ੍ਹਾ ਸੋ ਇੱਕ ਹੀ ਹੈ ਕਿ ਡੀਆਈਜੀ ਉਹਨਾਂ ਨੂੰ ਬਲੈਕਮੇਲ ਕਰਦੇ ਸਨ ਅਤੇ ਆਪਣੇ ਕੋਲ ਉਹਨਾਂ ਦੇ ਸਬੂਤ ਰੱਖੇ ਹੋਏ ਸਨ ਕਿ ਜੇ ਕੋਈ ਮੇਰੇ ਖਿਲਾਫ ਬੋਲੇਗਾ ਤਾਂ ਮੈਂ ਉਹਨਾਂ ਖਿਲਾਫ ਤਕੜੀ ਕਾਰਵਾਈ ਕਰ ਸਕਦਾ। ਇਸ ਕਰਕੇ ਇੱਕ ਤਾਂ ਇਹ ਵਜ੍ਹਾ ਮੰਨੀ ਜਾ ਰਹੀ ਹੈ ਵੀ ਹਾਂ ਉਸ ਕੋਲ ਇਹ ਕਾਗਜ਼ ਪਏ ਸਨ। ਦੂਜਾ, ਜਿਹੜਾ ਕ੍ਰਿਸ਼ਨੂ ਦੀ ਡਾਇਰੀ ਦੇ ਵਿੱਚ ਨਵੇਂ ਨਾਮ ਖੁਲਾਸੇ ਹੋਏ ਸੀ ਅਫਸਰਾਂ ਦੇ, ਉਹਨਾਂ ਦੇ ਵੀ ਜਿਹੜੇ ਜਾਇਦਾਦ ਮਿਲੇ ਨੇ, ਉਹਨਾਂ ਜਿਹੜੇ ਅਫਸਰਾਂ ਦੀ ਜਾਇਦਾਦਾਂ ਦੇ ਕਾਗਜ਼ ਮਿਲੇ ਨੇ, ਉਹ ਵੀ ਡੀਆਈਜੀ ਕੋਲ ਘਰ ਪਏ ਸਨ। ਇਸ ਦੇ ਪਿੱਛੇ ਵੀ ਸੀਬੀਆਈ ਹੁਣ ਜਾਂਚ ਪੜਤਾਲ ਕਰ ਰਹੀ ਹੈ। ਸੋ ਹੁਣ ਕ੍ਰਿਸ਼ਨੂ ਦੀ ਜਿਹੜੀ ਰਿਮਾਂਡ ਹੈ ਉਸ ਨੂੰ ਲੈ ਕੇ ਹੁਣ ਅਗਲੇ ਦਿਨਾਂ ਦੇ ਵਿੱਚ ਵੱਖਰੇ ਜਿਹੜੇ ਖੁਲਾਸੇ ਹੋਣਗੇ। ਪਰ ਹੁਣ ਮੰਗ ਇਹ ਵੀ ਕੀਤੀ ਜਾਵੇਗੀ ਸ਼ਾਇਦ ਇੱਕ ਅੱਧੇ ਦਿਨ ਦੇ ਵਿੱਚ ਹੋ ਸਕਦਾ ਹਰਚਰਨ ਸਿੰਘ ਭੁੱਲਰ ਦਾ ਵੀ ਰਿਮਾਂਡ ਸੀਬੀਆਈ ਨੂੰ ਮਿਲੇ। ਉਸ ਤੋਂ ਬਾਅਦ ਇਹ ਵੀ ਪਤਾ ਲੱਗ ਸਕੇਗਾ ਕਿ ਆਖਰ ਇਹਨਾਂ ਕਾਗਜ਼ਾਂ ਦੇ ਪਿੱਛੇ ਮਕਸਦ ਕੀ ਸੀ ਡੀਆਈਜੀ ਦਾ, ਵੀ ਆਪਣੇ ਘਰ ਦੇ ਵਿੱਚ ਅਫਸਰਾਂ ਦੇ, ਵੱਡੇ ਵੱਡੇ ਅਫਸਰਾਂ ਦੀ ਜਾਇਦਾਦਾਂ ਦੇ ਕਾਗਜ਼ ਕਿਉਂ ਰੱਖੇ, ਇਸ ਦਾ ਵੀ ਖੁਲਾਸਾ ਹੋਵੇਗਾ। ਪਰ ਉਸਦੇ ਘਰ ਦੇ ਵਿੱਚ ਸਾਢੇ ਸੱਤ ਕਰੋੜ ਰੁਪਏ ਦੀ ਨਕਦੀ ਮਿਲਣਾ ਅਤੇ ਉਸ ਤੋਂ ਬਾਅਦ ਢਾਈ ਕਿਲੋ ਸੋਨਾ, ਫਿਰ ਚਾਲੀ ਤੇ ਪੰਜਾਹ ਜਾਇਦਾਦਾਂ ਦੇ ਅਚਲ ਅਤੇ ਚੱਲ ਜਾਇਦਾਦਾਂ ਦੇ ਕਾਗਜ਼ਾਂ ਦਾ ਮਿਲਣਾ ਵੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਸ਼ੱਕ ਪੈਦਾ ਕਰਦਾ ਹੈ ਕਿ ਇਹਨਾਂ ਜਿਹੜੀਆਂ ਜਾਇਦਾਦਾਂ ਦੇ ਕਾਗਜ਼ ਨੇ ਉਹ ਕਿਉਂ ਪਏ ਹਨ। ਆਖਰ ਢਾਈ ਲੱਖ ਰੁਪਏ ਸੈਲਰੀ ਵਾਲਾ ਇੱਕ ਆਈਪੀਐਸ ਮੁਲਾਜ਼ਮ ਕਰੋੜਪਤੀ ਬਣ ਜਾਂਦਾ ਹੈ ਅਤੇ ਉਸਦੇ ਘਰ ਫਿਰ ਵੀ ਜਿਹੜੇ ਜਾਇਦਾਦਾਂ ਦੇ ਕਾਗਜ਼ ਨੇ ਔਰ ਜਿਹੜੇ ਬੇਨਾਮੀ ਨੇ, ਕਿਉਂਕਿ ਵੱਖ-ਵੱਖ ਅਫਸਰਾਂ ਦੇ ਇਸ ਦੇ ਵਿੱਚ ਨਾਮ ਸ਼ਾਮਲ ਨੇ। ਸੋ ਇਸ ਨੂੰ ਲੈ ਕੇ ਹੁਣ ਵੱਡੇ ਖੁਲਾਸੇ ਹੋਣ ਜਾ ਰਹੇ ਨੇ। ਇਸ ਕਰਕੇ ਹੁਣ ਪੰਜਾਬ ਦੀਆਂ ਰਾਜਨੀਤਿਕ ਪਾਰਟੀਆਂ ਦੇ ਵਿੱਚ ਵੀ ਹੁਣ ਜਿਹੜੀ ਚੁੱਪ ਛਾ ਗਈ ਹੈ, ਕਿਉਂਕਿ ਉਸ ਦੇ ਵਿੱਚ ਜਿਹੜੀਆਂ ਜਾਇਦਾਦਾਂ ਦੇ ਕਾਗਜ਼ ਸੀਬੀਆਈ ਹੱਥ ਲੱਗੇ ਹਨ, ਉਸ ਦੇ ਵਿੱਚ ਜਿਹੜੇ ਰਾਜਨੀਤਿਕ ਪਾਰਟੀਆਂ ਦੇ ਲੋਕ ਵੀ ਸ਼ਾਮਲ ਹਨ। ਸੋ ਹੁਣ ਇੱਕ ਹੋਰ ਤੁਹਾਡੇ ਨਾਲ ਖੁਲਾਸਾ ਕਰ ਦਈਏ ਗੱਲ ਦਾ ਕਿ ਇਸ ਜਿਹੜਾ ਸੀਬੀਆਈ ਨੇ ਕੋਰਟ ਦੇ ਵਿੱਚ ਕਾਗਜ਼ ਪੇਸ਼ ਕੀਤਾ ਸੀ, ਉਹ ਤਿੰਨ ਪੇਜਾਂ ਦਾ ਕਾਗਜ਼ ਸੀ ਅਤੇ ਇਸ ਦੇ ਵਿੱਚ ਜਿਹੜੇ ਵੱਡੇ ਖੁਲਾਸੇ ਸੀਬੀਆਈ ਵੱਲੋਂ ਕੀਤੇ ਗਏ ਹਨ ਅਤੇ ਉਸ ਕਾਗਜ਼ ਦੇ ਵਿੱਚ ਜੋ ਕੁਝ ਲਿਖਿਆ ਹੋਇਆ ਸੀ, ਉਸ ਨੂੰ ਲੈ ਕੇ ਵੀ ਜਿਹੜਾ ਪੰਜਾਬ ਦੇ ਜਿਹੜੀ ਬਿਊਰੋਕ੍ਰੇਸੀ ਦੇ ਵਿੱਚ ਅਤੇ ਪੋਲੀਟੀਕਲ ਰਾਜਨੀਤਿਕ ਪਾਰਟੀਆਂ ਦੇ ਵਿੱਚ ਤਰਥੱਲੀ ਮੱਚ ਗਈ ਸੀ, ਕਿਉਂਕਿ ਉਸ ਦੇ ਵਿੱਚ ਸੀਬੀਆਈ ਵੱਲੋਂ ਤਕੜੇ ਸਬੂਤ ਪੇਸ਼ ਕੀਤੇ ਗਏ ਸਨ ਅਤੇ ਵੱਖ-ਵੱਖ ਜਿਹੜੇ ਸਤਾਰਾਂ ਅਫਸਰਾਂ ਦੇ ਨਾਮ ਦੱਸੇ ਜਾ ਰਹੇ ਹਨ। ਕਿਹਾ ਇਹ ਵੀ ਜਾ ਰਿਹਾ ਕਿ ਕਈ ਅਫਸਰਾਂ ਨੂੰ ਤਾਂ ਤਲਬ ਵੀ ਕਰ ਲਿਆ ਗਿਆ, ਸੀਬੀਆਈ ਵੱਲੋਂ ਕਈ ਅਫਸਰਾਂ ਨੂੰ ਤਲਬ ਕਰ ਲਿਆ ਗਿਆ ਅਤੇ ਕਈਆਂ ਦੀ ਹਜੇ ਜਾਂਚ ਪੜਤਾਲ ਜਾਰੀ ਹੈ ਅਤੇ ਕਈਆਂ ਨੂੰ ਥੋੜੇ ਦਿਨਾਂ ਤੱਕ ਤਲਬ ਕਰ ਲਿਆ ਜਾਵੇਗਾ। ਪਰ ਜਿਨ੍ਹਾਂ ਨੂੰ ਤਲਬ ਕੀਤਾ ਗਿਆ, ਉਹਨਾਂ ਤੋਂ ਪੁੱਛ ਪੜਤਾਲ ਕੀਤੀ ਗਈ ਹੈ, ਪਰ ਇਹ ਸੀਬੀਆਈ ਵੱਲੋਂ ਖੁਲਾਸੇ ਨਹੀਂ ਕੀਤੇ ਗਏ ਕਿ ਉਹ ਅਫਸਰ ਕਿਹੜੇ ਹਨ ਅਤੇ ਉਹਨਾਂ ਦੇ ਜਾਇਦਾਦਾਂ ਦੇ ਕਾਗਜ਼ ਡੀਆਈਜੀ ਦੇ ਘਰ ਕੀ ਕਰਦੇ ਸਨ। ਕੀ DIG Harcharan Singh Bhullar ਪਟਵਾਰੀ ਦਾ ਕੰਮ ਕਰਦੇ ਸਨ? ਕੀ DIG Bhullar ਤਹਿਸੀਲਦਾਰ ਲੱਗੇ ਹੋਏ ਸਨ? ਇੱਕ ਡੀਆਈਜੀ ਰੈਂਕ ਦਾ ਅਧਿਕਾਰੀ ਅਤੇ ਉਸ ਦੇ ਘਰ ਜਾਇਦਾਦਾਂ ਦੇ ਕਾਗਜ਼ ਮਿਲਣਾ, ਇਹ ਆਪਣੇ ਆਪ ਦੇ ਵਿੱਚ ਬੜੀ ਸ਼ੱਕ ਦੀ ਜਿਹੜੀ ਸਥਿਤੀ ਹੈ ਉਹ ਪੈਦਾ ਕਰਦੀ ਹੈ। ਸੋ ਇਸ ਦੇ ਨਾਲ ਹੁਣ ਪੰਜਾਬ ਦੇ ਸੋਲਾਂ ਤੇ ਸਤਾਰਾਂ ਜਿਹੜੇ ਆਈਏਐਸ, ਆਈਪੀਐਸ ਅਫਸਰਾਂ ਦੇ, ਪੀਸੀਐਸ ਅਫਸਰਾਂ ਦੇ ਨਾਮ ਸਾਹਮਣੇ ਆ ਰਹੇ ਹਨ ਅਤੇ ਕਿਹਾ ਇਹ ਵੀ ਜਾ ਰਿਹਾ ਕਿ ਸੱਤ ਤੋਂ ਅੱਠ ਤਾਂ ਸਿਰਫ ਡੀਐਸਪੀ ਹਨ, ਛੋਟੇ ਰੈਂਕ ਦੇ ਅਧਿਕਾਰੀ ਪੀਸੀਐਸ ਲੈਵਲ ਦੇ, ਜਿਹੜੇ ਇਸ ਕੜਿੱਕੀ ਦੇ ਵਿੱਚ ਫਸ ਸਕਦੇ ਹਨ। ਸੋ ਸੀਬੀਆਈ ਵੱਲੋਂ ਜਾਂਚ ਜਾਰੀ ਹੈ, ਇੱਕ ਤੋਂ ਬਾਅਦ ਇੱਕ ਨੂੰ ਤਲਬ ਕੀਤਾ ਜਾ ਰਿਹਾ ਹੈ ਅਤੇ ਸੀਬੀਆਈ ਹੁਣ ਹੋ ਸਕਦਾ ਹੈ ਇੱਕ ਅੱਧੇ ਦਿਨ ਤੱਕ ਜਿਹੜਾ ਹਰਚਰਨ ਸਿੰਘ ਭੁੱਲਰ ਦਾ ਰਿਮਾਂਡ ਲਵੇ ਅਤੇ ਉਸ ਤੋਂ ਬਾਅਦ ਵੱਡੇ ਖੁਲਾਸੇ ਨੇ ਜਿਹੜੇ ਸਾਨੂੰ ਦੇਖਣ ਨੂੰ ਮਿਲਣਗੇ ਅਤੇ ਪੰਜਾਬ ਦੀ ਬਿਊਰੋਕ੍ਰੇਸੀ ਦੇ ਵਿੱਚ ਹੜਕੰਪ ਮੱਚਣ ਵਾਲਾ ਹੈ, ਤਰਥੱਲੀ ਮੱਚਣ ਵਾਲੀ ਹੈ, ਕਿਉਂਕਿ ਆਈਏਐਸ ਅਫਸਰ ਅਤੇ ਆਈਪੀਐਸ ਅਫਸਰਾਂ ਦੇ ਜਿਹੜੇ ਜਾਇਦਾਦਾਂ ਦੇ ਕਾਗਜ਼ ਡੀਆਈਜੀ ਦੇ ਘਰ ਮਿਲੇ ਹਨ, ਉਹ ਇੱਕ ਵੱਖਰੀ ਹੀ ਰੂਪ ਰੇਖਾ ਤਿਆਰ ਕਰਨਗੇ। ਸੋ ਹੁਣ ਕ੍ਰਿਸ਼ਨੂ ਨੂੰ ਵੀ ਜਾਂਚ ਦੇ ਘੇਰੇ ਦੇ ਵਿੱਚ ਲਿਆ ਗਿਆ। ਹੁਣ ਜਿਹੜਾ ਦਾਲ ਪਾਣੀ ਜਿਹੜਾ ਸੀਬੀਆਈ ਵੱਲੋਂ ਕ੍ਰਿਸ਼ਨੂ ਨੂੰ ਜੇਲ੍ਹ ਦੇ ਵਿੱਚ ਦਿੱਤਾ ਜਾਵੇਗਾ ਅਤੇ ਥੋੜਾ ਬਹੁਤਾ ਝਾੜ ਝੰਬ ਵੀ ਹੋਵੇਗੀ, ਉਸ ਤੋਂ ਵੀ ਜਿਹੜਾ ਕ੍ਰਿਸ਼ਨੂ ਹੈ ਜਿਹੜਾ ਵੱਡੇ ਖੁਲਾਸੇ ਕਰ ਸਕਦਾ ਹੈ। ਅਤੇ ਇਸ ਨੂੰ ਲੈ ਕੇ ਇੱਕ ਖੁਲਾਸਾ ਤੁਹਾਡੇ ਨਾਲ ਹੋਰ ਕਰ ਦਿੰਨੇ ਆ ਕਿ ਕ੍ਰਿਸ਼ਨੂ ਨੂੰ ਪ੍ਰਾਈਵੇਟ ਲੋਕਾਂ ਵੱਲੋਂ ਜਿਹੜੀ ਮੁਲਾਕਾਤ ਕੀਤੀ ਗਈ ਸੀ ਜੇਲ੍ਹ ਦੇ ਵਿੱਚ, ਜੇਲ੍ਹ ਦੇ ਵਿੱਚ ਕੌਣ-ਕੌਣ ਮਿਲੇ ਉਹ ਪ੍ਰਾਈਵੇਟ ਲੋਕ, ਇਸ ਨੂੰ ਲੈ ਕੇ ਵੀ ਸੀਬੀਆਈ ਦੀ ਪੁੱਛਗਿੱਛ ਜਾਰੀ ਹੈ ਅਤੇ ਕਿਉਂ ਮਿਲੇ, ਕੀ ਕਾਰਨ ਸੀ, ਕੀ ਉਹ ਪ੍ਰਾਈਵੇਟ ਲੋਕ ਨੇ ਉਹ ਵੀ ਫੜੇ ਜਾਣਗੇ, ਇਸ ਨੂੰ ਲੈ ਕੇ ਵੀ ਸੀਬੀਆਈ ਹੁਣ ਜਿਹੜਾ ਲਗਾਤਾਰ ਜਾਂਚ ਕਰ ਰਹੀ ਹੈ। ਦੂਜਾ, ਜੇਲ੍ਹ ਦੇ ਅਧਿਕਾਰੀ ਵੀ ਜਾਂਚ ਦੀ ਕੜਿੱਕੀ ਦੇ ਵਿੱਚ ਆ ਸਕਦੇ ਹਨ, ਕਿਉਂਕਿ ਕਿਸੇ ਨੂੰ ਵੀ ਮਿਲਣ ਦਾ ਜਿਹੜਾ ਪ੍ਰਾਈਵੇਟ ਲੋਕਾਂ ਨੂੰ ਹੱਕ ਹੀ ਨਹੀਂ ਸੀ। ਇੱਕ ਕ੍ਰਿਮੀਨਲ ਬੰਦੇ ਨਾਲ, ਇੱਕ ਕ੍ਰਾਈਮ ਜਿਹਨੇ ਕੀਤਾ ਹੋਇਆ, ਰਿਸ਼ਵਤ ਦੇ ਦੋਸ਼ਾਂ ਦੇ ਵਿੱਚ ਜੇਲ੍ਹ ਦੇ ਵਿੱਚ ਹੈ, ਉਸ ਨੂੰ ਬਾਹਰੀ ਬੰਦੇ ਦਾ ਮਿਲਣਾ ਕੀ ਅਧਿਕਾਰ ਹੈ? ਇਸ ਕਰਕੇ ਹੁਣ ਜੇਲ੍ਹ ਦੇ ਅਫਸਰਾਂ ਤੋਂ ਵੀ ਪੁੱਛਗਿੱਛ ਕੀਤੀ ਜਾਵੇਗੀ ਅਤੇ ਜਿਹੜੇ ਉਹ ਪ੍ਰਾਈਵੇਟ ਬੰਦੇ ਨੇ ਉਹਨੂੰ ਮਿਲਣ ਗਏ ਸੀ ਜੇਲ੍ਹ ਦੇ ਵਿੱਚ, ਉਹਨਾਂ ਤੋਂ ਵੀ ਹੁਣ ਪੁੱਛਗਿੱਛ ਕੀਤੀ ਜਾਵੇਗੀ।
ਸੋ ਹੁਣ ਦੇਖਣਾ ਇਹ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਕਿਰਸ਼ਾਨੂ ਕੀ ਖੁਲਾਸੇ ਕਰਦਾ ਹੈ ਅਤੇ DIG Harcharan Singh Bhullar ਦਾ ਰਿਮਾਂਡ ਕਦੋਂ ਮਿਲਦਾ ਹੈ ਅਤੇ ਉਹ ਕਿਹੜੇ ਅਫਸਰ ਹਨ ਜਿਨ੍ਹਾਂ ਦੀਆਂ ਜਾਇਦਾਦਾਂ ਦੇ ਕਾਗਜ਼ ਡੀਆਈਜੀ ਦੇ ਘਰ ਮਿਲੇ ਹਨ। ਇਹ ਵੀ ਹੁਣ ਖੁਲਾਸੇ ਹੋਣਗੇ ਅਤੇ ਪੰਜਾਬ ਦੀ ਰਾਜਨੀਤੀ ਅਤੇ ਬਿਊਰੋਕ੍ਰੇਸੀ ਦੇ ਵਿੱਚ ਤਰਥੱਲੀ ਜ਼ਰੂਰ ਮਚੇਗੀ।